ਸਮੇ ਸਮੇਂ ਤੇ ਤੁਸੀਂ ਹਰੇਕ ਗਰੀਬ ਬੰਦੇ ਦੀ ਮਦਦ ਕਰਦੇ ਤੇ ਅੱਜ ਵੀ ਜਿਹੜਾ ਹਰਪੀਟਾਂ ਦੀ ਜਿਹੜਾ ਮੁ슬ਮਨ ਭਾਈਚਾਰੇ ਵੱਲੋਂ ਮਦਦ ਕੀਤੀ ਜਾ ਰਹੀ ਹੈ ਵਸੋਂ ਠੀਕ ਲੱਗਦਾ ਮੁ슬ਮਨ ਭਾਈਚਾਰਾ ਹਮੇਸ਼ਾ ਹੀ ਕੋਈ ਵੀ ਟਰੋਪੀ ਆਉਂਦੀ ਹੈ ਹਿੰਦੁਸਤਾਨ ਚ ਪੰਜਾਬ ਚ ਕਿਤੇ ਵੀ ਸਟੇਟ ਚ ਤਾਂ ਹਮੇਸ਼ਾ ਮੂਰੇ ਹੋ ਕੇ ਯੋਗਦਾਨ ਕਰਨ ਦੇ ਵਿੱਚ ਸਹਿਯੋਗ ਪੰਦਾ ਤੇ ਅੱਜ ਵੀ ਅਸੀਂ ਇੱਥੇ ਘਨੌਰ ਇਲਾਕੇ ਦੇ ਵਿੱਚ ਉਹ ਸਭ ਨੂੰ ਇਨਫੋਰਮੇਸ਼ਨ ਆ ਵੀ ਉੱਥੇ ਘਨੌਰ ਇਲਾਕੇ ਦੇ ਵਿੱਚ ਪਿੰਡਾਂ ਚ ਪਾਣੀ ਗੁਣੀ ਆਇਆ ਤੇ ਉੱਥੇ ਉਹਨਾਂ ਲੋਕਾਂ ਦੀ ਹੈਲਪ ਲਈ ਅਸੀਂ ਥੋੜਾ ਜਿਹਾ ਕਦਮ ਚੱਕ ਰਿਹਾ ਛੋਟਾ ਜਿਹਾ ਵੀ ਹਰ ਬੰਦਾ ਰਾਸ਼ਨ ਵੰਡ ਰਿਹਾ ਹੈਗਾ ਵੀ ਤੁਸੀਂ ਅੱਜ ਰਾਸ਼ਨ ਆ ਵੀ ਜ਼ਰੂਰਤ ਦਾ ਰਾਸ਼ਨ ਵਾਲਾ ਕੰਮ ਹੈ ਵੀ ਰਾਸ਼ਨ ਦੇ ਸਾਹਮਣੇ ਸਾਨੂੰ ਸੁਣਨ ਚ ਇਹ ਆਇਆ ਵੀ ਰਾਸ਼ਨ ਦੀ ਤਾਂ ਉੱਥੇ ਲੋੜ ਹੈ ਨਹੀਂ 아니 ਰਾਸ਼ਨ ਖਸਪੇ ਆ ਉੱਥੇ ਤੇ ਉੱਥੇ ਲੋਕਾਂ ਨੂੰ ਫਰਸਟ ایڈ ਕੋਰਸ ਆਪ ਦਾ ਗਾਣਾ ਵੀ ਫਰਸਟ ایڈ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਨਾ ਕਿ ਬਰਾਸੀ ਦੇਣ ਜਾ ਰਹੇ ਜਿੰਨਾ ਕੁ ਰਾਸ਼ੀ ਦਵਾਂਗੇ ਜਿਹਦੇ ਨਾਲ ਉਹਨਾਂ ਨੂੰ ਸਾਰਾ ਹੋਵੇ ਕਈ ਜਿਵੇਂ ਲੇਬਰ ਵਾਲੇ ਨੇ 10-10 ਦਿਨ ਤੋਂ ਲੇਬਰ ਨਹੀਂ ਕਰੀ ਉਹਨਾਂ ਨੇ ਉਹ ਇਹ ਜੇ ਬੰਦਿਆਂ ਦੀ ਦਿਹਾੜੀ ਜਿਹੜੇ ਉਹ ਵੀ ਕੋ ਸਾਹਿਬ ਤੋਂ ਮੈਨੂੰ ਪਤਾ ਲੱਗੀਆਂ ਗੱਲਾਂ ਤੇ ਉਹਨਾਂ ਨੂੰ ਕੁਝ ਪੈਸੇ ਦੀ ਮਦਦ ਕਰਾਂਗੇ ਤੇ ਜਿਹਦੇ ਨਾਲ ਉਹਨਾਂ ਦਾ ਕੁਝ ਖਰਾ ਉਹਨਾਂ ਨੂੰ ਮਿਲ ਸਕੇ। ਅਸਾਂ ਨੂੰ ਇਹੀ ਬੇਨਤੀ ਹੈ ਵੀ ਹਰੇਕ ਆਦਮੀ ਨੂੰ ਇਸ ਹਾਲਾਤ ਦੇ ਵਿੱਚ ਕੋਈ ਵੀ ਧਰਮ ਦਾ ਗੱਡ ਕੇ ਮਦਦ ਕਰਨੀ ਚਾਹੀਦੀ ਹੈ ਤੇ ਨਾਲ ਖੜਨਾ ਚਾਹੀਦਾ ਹੈ ਤੇ ਅਸੀਂ ਵੀ ਹਮੇਸ਼ਾ ਖੜਦੇ ਆਏ ਹਾਂ ਤੇ ਅੱਜ ਦਿਨ ਵੀ ਖੜਦੇ ਰਾਂ। ਠੀਕ। ਲੋ ਲੋੜ ਆ। ਕਿਉਂਕਿ ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਆ ਇਹਨਾਂ ਨੂੰ ਹਰ ਥਾਂ ਦੇ ਉੱਤੇ ਆਪਣਾ ਕੋਈ ਹੈੱਡਕੁਆਰਟਰ ਬਣਾਉਣਾ ਚਾਹੀਦਾ। ਜਿਵੇਂ ਹੁਣ ਬਾਹਰੋਂ ਮੈਵਾਦ ਤੋਂ ਮੁਜੱਫਰਨਗਰ ਤੋਂ ਸਾਨੂੰ ਫੋਨ ਆਉਂਦੇ ਨੇ ਵੀ ਅਸੀਂ ਸਮਾਨ ਕਿੱਥੇ ਪਹੁੰਚਾਈਏ ਉਹਦੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਆ ਜਿਹੜਾ ਪ੍ਰਸ਼ਾਸਨ ਆ ਉਹਨੂੰ ਕੋਈ ਐਸਾ ਹਰ ਜ਼ਿਲ੍ਹੇ ਦਾ ਬਣਾਉਣਾ ਚਾਹੀਦਾ ਹੈ ਹੈੱਡਕ quartਰ ਜਿੱਥੇ ਲੋਕ ਆ ਕੇ ਜਮ੍ਹਾਂ ਕਰਾਉਣ ਕਿ ਇਹਨਾਂ ਦੇ ਬੰਦੇ ਸਰਵੇਖ ਕਰ ਰਹੇ ਹੁਣ ਇਹਨਾਂ ਨੂੰ ਪੂਰੀ ਲਿਸਟ ਹੋਵੇ ਇਹਨਾਂ ਦੇ ਕੋਲ ਵੀ ਕਿੱਥੇ ਮਦਦ ਦੀ ਲੋੜ ਆ ਕਿੱਥੇ ਪੈਸੇ ਦੀ ਲੋੜ ਆ ਕਿੱਥੇ ਰਾਸ਼ਨ ਦੀ ਲੋੜ ਆ ਹੁਣ ਲੋਕ ਇਸੇ ਤਰ੍ਹਾਂ ਰਾਸ਼ਨ ਸੀਸੀ ਤੋਂ ਤੇ ਆਈ ਜਾਂਦੇ ਆ ਹੁਣ ਸਾਡੀਆਂ ਦੋ ਗੱਡੀਆਂ ਗਈਆਂ ਪਰਸੋਂ ਉੱਥੇ ਕੋਈ ਰਾਸ਼ਨ ਲੈਣ ਨੂੰ ਨਹੀਂ ਤਿਆਰ ਦੋ ਦਿਨ ਉੱਥੇ ਪਕਾਈ ਕਰਕੇ ਠੱਕੇ ਤੇ ਦੇ ਕੇ ਆਏ ਨੇ ਦੇਖੋ ਨਾ ਹੁਣ ਪ੍ਰਸ਼ਾਸਨ ਦੇ ਕੰਮ ਨਹੀਂ ਕਰਨਦੇ ਹੁਣ ਜਿੱਥੇ ਜੋ ਲੋੜ ਆ ਜਿਹੜੇ ਇਲਾਕੇ ਦੇ ਵਿੱਚ ਕੱਲ ਸੀ ਕਨੌਰ ਹਲਕੇ ਚ ਗਏ ਆ ਉੱਥੇ ਜਿਹੜੇ ਲੋਕਾਂ ਦੇ ਮਕਾਨ ਢਾਏ ਨੇ ਮੰਦਰਾਂ ਚ ਮਸਜਿਦਾਂ ਦੇ ਵਿੱਚ ਜਾਂ ਗੁਰਦੁਆਰਿਆਂ ਸਮਾਨ ਰੱਖਿਆ ਤੇ ਹੁਣ ਗਵਰਨਮੈਂਟ ਦਾ ਉੱਥੇ ਕੋਈ ਬੰਦਾ ਪਹੁੰਚਿਆ ਹੀ ਨਹੀਂ ਉੱਪਰੋਂ ਦਿਖਾਵਾ ਦਿਖਾਈ ਜਾਂਦੇ ਆ ਕਿਤੇ ਹੈਲੀਕਾਪਟਰ ਲੈ ਕੇ ਘੁੰਮ ਰਹੇ ਨੇ ਕਿਤੇ ਕੋਈ ਚੀਜ਼ ਲੈ ਕੇ ਘੁੰਮ ਰਹੇ ਨੇ ਇਹਨਾਂ ਚੀਜ਼ਾਂ ਦਾ ਫਾਇਦਾ ਨਹੀਂ ਹੈ ਫਾਇਦਾ ਇਹ ਚੀਜ਼ ਦਾ ਵੀ ਪੈਸੇ ਨਾਲ ਮਦਦ ਕਰੀ ਜਾਵੇ ਜਿਵੇਂ ਉਹਨਾਂ ਸੁਖਵੀਰ ਬਾਦਲ ਆ ਉਹ ਪੈਸੇ ਨਾਲ ਮਦਦ ਕਰ ਰਿਹਾ ਲੋਕਾਂ ਦੇ ਕੰਮ ਤਾਂ ਆਊਗਾ ਪੈਸਾ ਉਹ ਰਾਸ਼ਨ ਤਾਂ ਉੱਥੇ ਲੋਕ ਸਮਾਂ ਇੰਨਾ ਵੱਧ ਗਿਆ ਵੀ ਸ਼ਾਮਣਾ ਔਖਾ ਹੋਇਆ ਮੇਰੀ ਮੇਰੀ ਇਹੀ ਗੁਜ਼ਾਰਸ਼ ਹੈ ਗਵਰਨਮੈਂਟ ਨੂੰ ਵੀ ਉਹ ਦੇਖਣ ਜਾ ਕੇ ਹਰ ਪਿੰਡ ਤੇ ਉਹਨਾਂ ਦੇ ਬੰਦੇ ਪਹੁੰਚਣ ਉੱਥੇ ਉਹਨਾਂ ਦੀ ਲੋੜ ਦੇਖਣ ਕੀ ਆ ਉਹਨਾਂ ਦੀ ਲੋੜ ਗਵਰਨਮੈਂਟ ਪੂਰੀ ਕਰੇ ਗਵਰਨਮੈਂਟੇ ਕੰਮ ਕਰ ਸਕਦੀ ਆ ਅਸੀਂ ਤਾਂ ਮਾੜਾ ਮੋਟਾ ਮੱਲਮ ਲਾ ਸਕਦੇ ਆ ਸੋ ਇਹ ਆ ਵੀ ਗਵਰਨਮੈਂਟ ਨੂੰ ਅਜੇ ਵੀ ਹੋਸ਼ ਦੇ ਵਿੱਚ ਆ ਜਾਣਾ ਚਾਹੀਦਾ ਸੰਭਲਣਾ ਚਾਹੀਦਾ ਮਿਲ ਦੇਖਣ ਜਿਹੜੇ ਦੀਨ ਦੁਖਿਆ ਲੋਕ ਨੇ ਜਿਨ੍ਹਾਂ ਨੂੰ ਨੁਕਸਾਨ ਹੋਇਆ ਪੂਰਾ ਕਰਨ ਦੀ ਕੋਸ਼ਿਸ਼ ਕਰਨ ਉਹਨਾਂ ਨੂੰ ਮਿਲਣ ਜਾ ਕੇ ਉਹਨਾਂ ਦੇ ਨੁਮਾਇੰਦੇ ਤਾਂ ਆ ਜਾਏ ਇਹਨੂੰ ਪਤਾ ਹੀ ਨਹੀਂ ਵੀ ਕਿੱਥੇ ਲੋੜ ਆ ਹੁਣ ਉੱਥੇ ਦੇ ਕੋ ਘਰ ਔਰ ਹਲਕੇ ਦੇ ਵਿੱਚ ਕੱਲ ਅਸੀਂ ਗਏ ਆ ਉਹ ਕਹਿੰਦੇ ਗਵਰਨਮੈਂਟ ਦਾ ਕੋਈ ਵੀ ਬੰਦਾ ਨਹੀਂ ਅਜੇ ਤੱਕ ਪਹੁੰਚਿਆ ਤੇ ਪੋਲੀਟੀਕਲ ਪਾਰਟੀਆਂ ਵੀ ਨਹੀਂ ਉਹ ਰੋਲ ਕਰ ਰਹੀਆਂ ਉਹ ਵੀ ਦਿਖਾਵੇ ਵਾਲਾ ਕੰਮ ਜ਼ਿਆਦਾ ਹੋ ਰਿਹਾ ਵੀ ਅਸਲੀ ਮਦਦ ਨਹੀਂ ਹੋ ਰਹੀ ਜੋ ਹੋਣੀ ਚਾਹੀਦੀ